ਜੱਜਮੈਂਟ ਲਾ ਲਓਗੇ ਹਨਾ, ਵੀ ਆਪਾਂ ਖੜਾ ਕੇ ਬਈ ਲੰਮੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹੋਏ ਹਾਂ, ਸਰਾਵਾਂ ਪਿੰਡ ਦੇ ਵਿੱਚ ਪਹੁੰਚੇ ਹਾਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਹੈ। ਜੇ ਕਿਸੇ ਨੇ ਵੀ ਵੀਰ ਭਾਈ ਨੇ ਵੀਡੀਓ ਬਣਵਾਉਣੀ ਹੋਵੇ, ਆਪਣਾ ਨੰਬਰ ਹੈਗਾ 9855003044 ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਵਾਂਗੇ ਤੇ ਬਾਕੀ ਇਹ ਜਿਹੜੀ ਗਾਂ ਤੁਹਾਨੂੰ ਦਿਸੀ ਜਾਂਦੀ ਆ, ਇਹਦੀ ਵਿਸ਼ੇਸ਼ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਜੇ ਕਿਸੇ ਵੀ ਵੀਰ ਦੇ ਗਾਂ ਪਸੰਦ ਆਉਂਦੀ ਆ ਤਾਂ ਬਾਈ ਦੇ ਘਰੇ ਆਇਓ, ਚੈੱਕ ਪਾਸ ਕਰਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ, ਕੀ ਡਿਟੇਲ ਰਹੂਗੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸੋਗੇ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਠੀਕ ਆ। ਗੁਰਪ੍ਰੀਤ ਬਾਈ, ਜੇ ਆਪਣੇ ਪਿੰਡ ਦੀ ਗੱਲ ਕਰੀਏ, ਗਵਾਂਢੀ ਪਿੰਡ ਕਿਹੜੇ ਕਿਹੜੇ ਆ ਗਏ?
ਬਹਿਬਲ ਆ ਗਿਆ ਜੀ, ਗੁਰੂਸਰ ਆ ਗਿਆ ਜੀ।
ਠੀਕ ਹੈ।
ਤੇ ਦੁੱਗਾ ਨਿਆਮੀ ਵਾਲਾ ਆ ਗਿਆ ਜੀ।
ਨਿਆਮੀ ਵਾਲੇ, ਤੇ ਆਹ ਪਿੰਡ ਆ ਗਿਆ ਸਰਾਵਾਂ ਹਨਾ?
ਹਾਂਜੀ, ਇਹ ਸਰਾਵਾਂ ਆ ਗਿਆ ਜੀ।
ਠੀਕ ਆ ਬਾਈ, ਤੇ ਜ਼ਿਲ੍ਹਾ ਫਰੀਦਕੋਟ ਪੈ?
ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਜੀ।
ਠੀਕ ਹੈ। ਤੇ ਬਾਈ ਗੁਰਪ੍ਰੀਤ, ਜੇ ਹੁਣ ਆਹ ਗਾਂ ਜਿਹੜੀ ਆਪਣੀ ਦਿਸੀ ਜਾਂਦੀ ਹੈ, ਇਹ ਸੇਲ ਕਰਨੀ ਹੈ ਤੁਸੀਂ ਹਨਾ?
ਹਾਂਜੀ ਹਾਂਜੀ।
ਤੇ ਕਿੰਨਵੇਂ ਸੂਏ ਸੂਣ ਵਾਲੀ ਹੈ?
ਦੂਜਾ ਸੂਆ ਜੀ, ਹੁਣ ਇਸ ਤੋਂ ਪਹਿਲਾ ਸੂਆ ਜੀ, ਦੂਜਾ ਸੂਣ ਵਾਲੀ ਹੈ ਜੀ।
ਠੀਕ ਆ।
25 ਪਲੱਸ ਦੁੱਧ ਦੇਊਗੀ, 20 ਲੀਟਰ ਪਹਿਲਾਂ ਚੋਇਆ ਵਾ।
20 ਚੋਇਆ ਵਾ।
ਹਾਂਜੀ।
ਠੀਕ ਆ, ਘਰ ਦੀ ਆ?
ਘਰ ਦੀ ਗਾਂ ਜੀ, ਕੋਈ ਸਾਡਾ ਵਪਾਰ ਲੈਣ ਦਾ ਕੰਮ ਨਹੀਂ।
ਠੀਕ ਹੈ ਗੱਲ।
ਘਰੇਲੂ ਗਾਂ ਜੀ, ਘਰੇਲੂ ਹੀ ਬੰਦੇ ਆ। ਹਾਂਜੀ।
ਠੀਕ ਹੈ ਗੱਲ ਬਈ, ਠੀਕ ਹੈ। ਤੇ ਦਿਨ ਕਿੰਨੇ ਕੁ ਲੈ ਜੂਗੀ ਵੀਰੇ?
ਦਿਨ ਜੀ ਤਕਰੀਬਨ ਇਹ ਹਫਤਾ ਲੈ ਜੂਗੀ ਜੀ।
ਹਫਤਾ ਲੈ ਜੂਗੀ।
ਇੱਕ ਹਫਤਾ ਪਿਆ ਹਜੇ ਇਹਦਾ।
ਠੀਕ ਹੈ। ਤੇ ਜਿਵੇਂ ਤੁਸੀਂ ਪਹਿਲੇ ਸੂਏ ਬਈ ਦੁੱਧ ਕਿਹਾ ਇਹਦਾ 20 ਲੀਟਰ ਹਨਾ?
ਹਾਂਜੀ।
ਤੇ ਤੁਸੀਂ ਆਪਦੇ ਘਰੇ ਸੀ ਤੇ ਆਪ ਚੋਈ ਹੋਈ ਹੈ ਨਾ?
ਹਾਂਜੀ, ਹੱਥੀਂ ਚੋਈ ਹੈ ਜੀ, ਕੋਈ ਆਪਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲਿਜਾ ਸਕਦਾ ਜਦੋਂ ਸੂਪੀ ਭਾਵਾਂ।
ਠੀਕ ਹੈ।
ਜੇ ਸਵਾ ਕੇ ਵੀ ਸੂਈ ਵੀ ਲਿਜਾਣੀ ਤਾਂ ਵੀ।
ਠੀਕ ਹੈ।
ਪਹਿਲ ਨੰਬਰ ਤੇ ਗੱਬਣ ਤਾਂ ਤੇਰੀ ਗਾਰੰਟੀ ਹੈ ਜੀ।
ਠੀਕ ਹੈ। ਤੇ ਥਣਾਂ ਥੁਣਾਂ ਦੀ ਜਮਾ ਓਕੇ ਬਾਈ?
ਚੈੱਕ ਜਮਾ ਓਕੇ ਜੀ, ਕਲੀਅਰ ਹੈ, ਪੋਨੇ ਵਰਗੀਆਂ ਧਾਰਾਂ।
ਠੀਕ ਹੈ।
ਵਧੀਆ ਜੀ।
ਚਲੋ ਤੇ ਬਾਈ ਤੋਰੀਂ ਫਿਰ, ਆਪਾਂ ਰੇਟ ਵੀ ਦੋਸਤੋ ਤੁਹਾਨੂੰ ਪਤਾ ਕਰਕੇ ਦੇਵਾਂਗੇ। ਬਾਈ ਘਰੇਲੂ ਬੰਦੇ ਨੇ, ਕੋਈ ਇਹਨਾਂ ਦਾ ਵਪਾਰ ਦਾ ਕੰਮ ਨਹੀਂ ਹੈਗੇ। ਤੇ ਬਾਕੀ ਗਾਂ ਦੀ ਜੇ ਕੁਆਲਿਟੀ ਦੀ ਗੱਲ ਕਰੀਏ, ਤੁਸੀਂ ਚੈੱਕ ਕਰ ਲਓ। ਸਰੀਰਕ ਪੱਖੋਂ ਥੋੜੀ ਜਿਹੀ ਗਾਂ ਜ਼ਰੂਰ ਫਿੱਕੀ ਪੈਂਦੀ ਹੈ, ਬਾਕੀ ਲੇਵੇ ਤੋਂ ਤੁਸੀਂ ਜੱਜਮੈਂਟ ਲਾ ਲਓਗੇ ਹਨਾ, ਵੀ ਆਪਾਂ ਖੜਾ ਕੇ ਬਾਈ ਲੰਮੀ ਤੋਰਦੀ ਹੈ ਇੱਧਰ, ਕੋਈ ਗੱਲ ਨਹੀਂ। ਇਹ ਹਜੇ ਦਿਨ ਬਾਈ ਕਹਿੰਦਾ ਵੀ 5-7 ਦਿਨ ਲੈ ਜਾਊਗੀ। ਖੜਾ ਲਾ ਵੀ, ਮਾੜੀ ਜਿਹੀ ਖੜਾ ਲਾ, ਇੱਕ ਵਾਰੀ ਥਣ ਚੈੱਕ ਕਰਾ ਦਈਏ ਆਪਾਂ। ਇਹ ਆਹ ਦੇਖ ਲਓ ਤੁਸੀਂ ਹਨਾ, ਇਹ ਆਹ ਦੇਖ ਲਓ, ਥਣ ਹੈਗੇ ਚੰਗੇ ਆ। ਹਜੇ ਤਾਂ ਬਾਈ ਮੁੱਠੀ ਚ ਆਉਂਦੇ ਹੋਣਗੇ ਹਨਾ?
ਹਾਂਜੀ ਹਾਂਜੀ, ਮੁੱਠੀ ਵਾਲਾ ਥਣ ਪੂਰੇ ਸਿੱਧੇ ਕਰਨੇ ਤਾਂ ਭਲਾਂ ਚ ਆ ਜੀ।
ਠੀਕ ਆ। ਬਾਕੀ ਇੱਧਰ ਮੂੰਹ ਕਰੀਂ ਬਈ, ਇੱਧਰ ਮੂੰਹ ਕਰੀਂ ਇਹਦਾ। ਫੇਸ ਦੀ ਕੁਆਲਿਟੀ ਵੀ ਦਿਖਾ ਦਈਏ, ਕੰਨਾਂ ਕੁੰਨਾਂ ਦੀ। ਇਹ ਆਹ ਚੈੱਕ ਕਰੋ, ਠੀਕ ਹੈ। ਘਰੇਲੂ ਬੰਦੇ ਨੇ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਤੁਸੀਂ ਜਦੋਂ ਇੱਥੇ ਆਓਗੇ ਤੇ ਹਾਈਟ ਬਈ ਮਾੜਾ ਜਿਹਾ ਨਾਲ ਹੋ ਜਾ, ਹਾਈਟ ਬਹੁਤ ਆ ਗਾਂ ਦੀ, ਐ ਨਹੀਂ ਹੈਗਾ ਵੀ ਗਾਂ ਛੋਟੀ ਹੋਊਗੀ। ਲੈ ਵੀ ਮਾੜੀ ਜਿਹੀ ਇੱਕ ਵਾਰੀ ਇੱਧਰ ਨੂੰ ਹੋਰ ਲੈ ਜਾ, ਗੇੜਾ ਕਢਾ ਦੇ, ਸਮਾਰ ਕੇ ਤਸੱਲੀ ਜਿਹੀ ਹੋ ਜੇ ਹਨਾ ਜਿਹੜੀ। ਇਹ ਆਹ ਦੇਖ ਲਓ ਤੁਸੀਂ, ਥੱਲੋਂ ਸਾਈਡ ਪੋਜ਼ ਲੇਵੇ ਤੋਂ ਚੈੱਕ ਕਰ ਲਓ। ਬਾਕੀ ਆ ਜਾਓ ਬਾਈ ਨਾਲ ਨੰਬਰ ਲੈ ਕੇ ਦਿੰਨੇ ਆ ਤੁਹਾਨੂੰ ਤੇ ਰੇਟ ਵੀ ਪਤਾ ਕਰਦੇ ਹਾਂ।
ਹਾਂ ਬਾਈ ਗੁਰਪ੍ਰੀਤ, ਨੰਬਰ ਬੋਲਿਓ ਕਰਾ।
ਨੰਬਰ ਵੀਰੇ 88475 50784।
ਨੰਬਰ ਤੁਸੀਂ।
88475।
50784।
50784, ਠੀਕ ਆ।
84।
ਗੱਲ ਤੁਸੀਂ ਕਰੋਗੇ ਬਾਈ?
ਹਾਂਜੀ।
ਤੇ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਜਗਸੀਰ ਸਿੰਘ ਜੀ।
ਜਗਸੀਰ ਸਿੰਘ, ਠੀਕ ਆ ਬਾਈ।
ਹਾਂਜੀ।
ਤੇ ਬਾਈ ਜਗਸੀਰ, ਰੇਟ ਕੀ ਕਰਦੇ ਹੋ ਗਾਂ ਦਾ?
ਰੇਟ ਫੋਨ ਤੇ ਕਰਾਂਗੇ ਜੀ।
ਫੋਨ ਤੇ?
ਹਾਂਜੀ।
ਠੀਕ ਆ ਬਾਈ। ਤੇ ਲੈ ਵੀ ਮਿੱਤਰੋ, ਜੇ ਕਿਸੇ ਦੇ ਵੀ ਗਾਂ ਪਸੰਦ ਆਉਂਦੀ ਆ ਤੇ ਘਰੇ ਆਇਓ, ਆਪਦੀ ਤਸੱਲੀ ਕਰਕੇ ਗਾਂ ਲੈ ਜਾਓ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਵੀਰਾਂ ਦਾ।